ਹਿਮਾਚਲ ਵਿੱਚ ਲਗਾਤਾਰ ਹੋ ਰਹੀਆਂ ਬਾਰਿਸ਼ਾਂ ਤੋਂ ਬਾਅਦ ਨਿਚਲੇ ਇਲਾਕਿਆਂ ਦੇ ਵਿੱਚ ਨਦੀਆਂ ਦਾ ਜਲ ਪੱਧਰ ਲਗਾਤਾਰ ਤੇਜ਼ੀ ਨਾਲ ਵਧ ਰਿਹਾ ਹੈ, ਜਿਸ ਨੂੰ ਲੈ ਕੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਵੀ ਪੈਦਾ ਹੋ ਗਏ ਨੇ। ਬੀਤੇ ਕੁਝ ਦਿਨ ਪਹਿਲਾਂ ਡੈਮ ਦੇ ਵਿੱਚੋਂ 23,300 ਕਿਊਸਿਕਸ ਪਾਣੀ ਛੱਡੇ ਜਾਣ ਤੋਂ ਬਾਅਦ ਨੂੰ ਲੈ ਕੇ ਹਾਈਲਾਈਟ ਤੇ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਹੈ ਜਿਹੜੇ ਕੀਤੇ ਜਾ ਰਹੇ ਸਨ। ਸੋ ਜ਼ਿਕਰਯੋਗ ਹੈ, ਬਿਆਸ ਨਦੀ ਦਾ ਪਾਣੀ ਲਗਾਤਾਰ ਵੱਧ ਰਿਹਾ ਸੀ, ਜਿਸ ਨੂੰ ਲੈ ਕੇ ਪ੍ਰਸ਼ਾਸਨ ਨੇ ਇੰਤਜ਼ਾਮ ਕੀਤੇ। ਦੂਜੇ ਪਾਸੇ ਗੱਲ ਕੀਤੀ ਜਾਵੇ, ਸਤਲੁਜ ਨਦੀ ਦੇ ਜਲ ਪੱਧਰ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਦਾ ਜਾ ਰਿਹਾ ਹੈ। Bureau report, Ludhiana live.
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ludhiana Live ਦੇ ਉੱਤੇ। ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ਾਂ ਤੋਂ ਬਾਅਦ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ, ਉਹ ਆਪਣੇ ਆਪ ਦੇ ਵਿੱਚ ਇੱਕ ਡਰਾਵਨੀਆਂ ਤਸਵੀਰਾਂ ਸੀਗੀਆਂ, ਕਿਉਂਕਿ ਹਿਮਾਚਲ ਦੇ ਵਿੱਚ, ਉੱਤਰਾਖੰਡ ਦੇ ਵਿੱਚ ਲਗਾਤਾਰ ਬਾਰਿਸ਼ ਤੋਂ ਬਾਅਦ ਤਬਾਹੀ ਦੇ ਮੰਜ਼ਰ ਆ ਦੇਖਣ ਨੂੰ ਮਿਲ ਰਹੇ ਸੀਗੇ। ਸੋ ਉੱਥੇ ਜੇ ਪੰਜਾਬ ਦੀ ਗੱਲ ਕੀਤੀ ਜਾਵੇ, ਮੌਜੂਦ ਹਾਂ Ludhiana ਦੇ ਸਤਲੁਜ ਤੇ ਖੜ੍ਹੇ ਹਾਂ ਅਸੀਂ। ਇਹ ਤਸਵੀਰਾਂ ਨੇ Ludhiana ਦੇ ਸਤਲੁਜ ਦੀਆਂ, ਜਿੱਥੇ ਲਗਾਤਾਰ ਇਹ ਕਿਹਾ ਜਾ ਰਿਹਾ ਸੀਗਾ ਕਿ ਹਿਮਾਚਲ ਦੇ ਵਿੱਚ ਡੈਮਾਂ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ, ਜਿਸ ਦੇ ਨਾਲ ਸਤਲੁਜ ਦਾ ਜਿਹੜਾ ਜਲ ਸਤਰ ਹੈ ਲਗਾਤਾਰ ਵੱਧਦਾ ਜਾ ਰਿਹਾ। ਉੱਥੇ ਜੇ ਗੱਲ ਕੀਤੀ ਜਾਵੇ, ਇਸ ਤੋਂ ਪਹਿਲਾਂ 22,000 ਕਿਊਰਿਕਸ ਦੇ ਕਰੀਬ ਜਿਹੜਾ ਪਾਣੀ ਛੱਡਿਆ ਗਿਆ ਸੀਗਾ, ਜਿਸ ਤੋਂ ਬਾਅਦ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਬਾੜ੍ਹ ਦੇ ਹਾਲਾਤ ਜਿਹੜੇ ਨੇ ਪੈਦਾ ਹੋ ਗਏ ਸੀਗੇ। ਉੱਥੇ ਹੀ ਗੱਲ ਕੀਤੀ ਜਾਵੇ, ਅੱਜ ਦੇਰ ਸ਼ਾਮ 5 ਵਜੇ ਦੇ ਕਰੀਬ ਕਿਹਾ ਜਾ ਰਿਹਾ 50,000 ਦੇ ਕਿਊਰਿਕਸ ਦੇ ਕਰੀਬ ਪਾਣੀ ਜਿਹੜਾ ਛੱਡਿਆ ਜਾਊਗਾ। ਪਰ ਉੱਥੇ ਹੀ ਜਿਹੜੇ ਸਰਕਾਰੀ ਅਧਿਕਾਰੀ ਖੜ੍ਹੇ ਨੇ, ਉਹਨਾਂ ਦਾ ਕਹਿਣਾ ਕਿ ਅਗਰ 50,000 ਦੇ ਕਰੀਬ ਪਾਣੀ ਛੱਡਿਆ ਜਾਂਦਾ ਤੇ ਕੋਈ ਜ਼ਿਆਦਾ ਖਤਰੇ ਦੀ ਘੰਟੀ ਨਹੀਂ ਹੈ। ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ 7 ਤਰੀਕ ਤੋਂ ਬਾਅਦ ਕਿਹਾ ਜਾ ਰਿਹਾ ਕਿ ਮਾਨਸੂਨ ਜਿਹੜਾ ਫਿਰ ਦੁਬਾਰਾ ਸ਼ੁਰੂ ਹੋਊਗਾ। ਉਸ ਤੋਂ ਬਾਅਦ ਅਗਰ ਪਾਣੀ ਜ਼ਿਆਦਾ ਛੱਡਿਆ ਜਾਂਦਾ ਤੇ ਫਿਰ ਕਿਤੇ ਨਾ ਕਿਤੇ ਹਾਲਾਤ ਜਿਹੜੇ ਆ ਉਹ ਪਹਿਲਾਂ ਵਰਗੇ ਹੋ ਸਕਦੇ, ਕਿਉਂਕਿ ਪਹਿਲਾਂ ਕਈ ਵਾਰ ਸਤਲੁਜ ਨੇ ਆਪਣਾ ਰੂਪ ਦਿਖਾਇਆ, ਰੌਦਰ ਰੂਪ। ਕਈ ਵਾਰ ਨੇੜਲੇ ਇਲਾਕਿਆਂ ਦੇ ਵਿੱਚ ਜਿਹੜੇ ਹਾਲਾਤ ਹੈ ਉਹ ਬਦ ਤੋਂ ਬੱਤਰ ਜਿਹੜੇ ਬਣ ਗਏ ਸੀ। ਸਰਕਾਰੀ ਅਧਿਕਾਰੀ ਸਾਡੇ ਨਾਲ ਮੌਜੂਦ ਨੇ ਜਿਹੜੇ ਜਿਨ੍ਹਾਂ ਦੀ ਡਿਊਟੀ ਇੱਥੇ ਲੱਗੀ ਹੈ, ਉਹ ਉਹਨਾਂ ਦਾ ਕੀ ਕਹਿਣਾ, ਉਹਨਾਂ ਨਾਲ ਗੱਲਬਾਤ ਕਰਨੀ। ਸਰ, ਕੀ ਨਾਮ ਹੈ ਤੁਹਾਡਾ?
ਅਜੇ ਕੁਮਾਰ।
ਅਜੇ ਕੁਮਾਰ ਜੀ, ਕੀ ਹਾਲਾਤ ਨੇ ਸਤਲੁਜ ਦੇ ਇਸ ਟਾਈਮ?
ਸਤਲੁਜ ਦੇ ਹਾਲਾਤ ਇਸ ਟਾਈਮ ਪਿੱਛੋਂ 12 ਵਜੇ ਦਾ 50,000 ਪਾਣੀ ਛੱਡਿਆ ਗਿਆ।
ਜੀ।
ਹਾਂਜੀ, ਤਾਂ ਇਹ ਪਾਣੀ ਕਿਤੇ ਰਾਤ ਨੂੰ 12 ਕੁ ਵਜੇ ਪਹੁੰਚੂ।
12 ਵਜੇ ਦੇ ਲੁਧਿਆਣੇ ਦੇ ਕੋਲ ਪਹੁੰਚੇਗਾ?
ਹਾਂਜੀ, ਫਿਲੌਰ ਪਹੁੰਚੂ ਤੇ ਸ਼ਾਮ ਤੱਕ ਪੂਰਾ ਫੁੱਲ ਚੱਲੂ ਇੱਦਾਂ।
ਜੀ। ਠੀਕ ਹੈ, ਤੇ ਜੇ 50,000 ਕਿਊਰਿਕਸ ਪਾਣੀ ਜਿੱਥੇ ਪਹੁੰਚਦਾ ਹੈ ਤੇ ਇੱਥੇ ਕਿੰਨੀ ਕੁ ਸਥਿਤੀ ਹੋਰ ਖਰਾਬ ਹੋ ਸਕਦੀ ਹੈ? ਕਿਉਂਕਿ ਆਪਾਂ ਦੇਖੀਏ ਤਾਂ ਕਾਫੀ ਹੱਦ ਤੱਕ ਪਾਣੀ ਭਰਿਆ ਹੋਇਆ।
50,000 ਪਾਣੀ ਚੱਲਣ ਨਾਲ ਇਤਨੀ ਖਤਰੇ ਦੀ ਲੋੜ ਨਹੀਂ ਹੈ, ਖਤਰਾ ਨਹੀਂ ਹੈ। ਇਧਰ 50,000 ਦਾ ਵਧੀਆ ਪਾਣੀ ਚੱਲੂ।
ਠੀਕ ਹੈ, ਮਤਲਬ ਇੰਨੀ ਜ਼ਿਆਦਾ ਸਥਿਤੀ ਹਜੇ ਡਰਨ ਦੀ ਲੋੜ ਨਹੀਂ ਲੋਕਾਂ ਨੂੰ।
ਡਰਨ ਦੀ ਲੋੜ ਨਹੀਂ ਹੈ।
ਵਧੀਆ ਪਾਣੀ ਚੱਲੂ 50,000।
ਤੇ ਉੱਦਾਂ ਕੋਈ ਪ੍ਰਸ਼ਾਸਨ ਪੱਖੋਂ ਵੀ ਐਡਵਾਈਜ਼ਰੀ ਜਾਰੀ ਹੋਈ ਹੈ? ਕਿਉਂਕਿ ਜੇ ਆਪਾਂ ਰੋਪੜ ਦੀ ਗੱਲ ਕਰੀਏ ਕਿ ਉਹਦੇ ਨੇੜੇ ਤੇੜੇ ਪਿੰਡਾਂ ਦੇ ਪੰਗੋਹ ਡੈਮ ਤੋਂ ਕਾਫੀ ਕਹਿੰਦੇ ਪਾਣੀ ਛੱਡਿਆ ਗਿਆ, ਨੇੜਲੇ ਪਿੰਡ ਖਾਲੀ ਕਰਵਾਏ ਗਏ ਨੇ, ਐਡਵਾਈਜ਼ਰੀ ਜਾਰੀ ਕੀਤੀ ਗਿਆ, ਅਲਰਟ ਮੋਡ ਤੇ ਨੇ।
ਹਾਂਜੀ।
ਲੁਧਿਆਣੇ ਵਿੱਚ ਵੀ ਇਹੋ ਜਿਹੀ ਕੋਈ ਸਥਿਤੀ ਹੈ?
ਨਹੀਂ ਨਹੀਂ, ਇੰਨੀ ਸਥਿਤੀ ਨਹੀਂ ਹੈ। ਵਧੀਆ ਪਾਣੀ, ਇੰਨਾ ਜ਼ਿਆਦਾ ਪਾਣੀ ਨਹੀਂ ਹੈ। 50,000 ਇੰਨਾ ਪਾਣੀ ਨਹੀਂ ਹੁੰਦਾ, ਉਹ ਵਿੱਚ ਵਿੱਚ ਹੀ ਚੱਲਣਾ ਬਸ ਮਾੜਾ ਮਾੜਾ, ਇੰਨਾ ਜ਼ਿਆਦਾ ਖਤਰੇ ਦੀ ਲੋੜ ਨਹੀਂ ਹੈ।
ਲੋਕ ਜਿਵੇਂ ਦੇਖ ਸਕਦੇ ਹਾਂ ਅਸੀਂ ਇੱਥੇ ਆਉਂਦੇ ਨੇ, ਕੋਈ ਜਲ ਪ੍ਰਵਾਹ ਕਰਨ ਵੀ ਆਉਂਦਾ, ਕੋਈ ਵੈਸੇ ਵੀ ਆਉਂਦਾ, ਕਿ ਉਹਨਾਂ ਵੱਲੋਂ ਉਹ ਤੁਹਾਡੇ ਵੱਲੋਂ ਉਹਨਾਂ ਨੂੰ ਸੁਚੇਤ ਕੀਤਾ ਜਾਂਦਾ?
ਹਾਂਜੀ, ਕੀਤਾ ਜਾਂਦਾ। ਜਦੋਂ ਆਉਂਦੇ ਆ, ਆਹੀ ਦੱਸਦੇ ਨੇ ਕਿ ਪਾਣੀ ਆਉਂਦਾ ਪਿਆ, ਥੋੜ੍ਹਾ ਦੂਰ। ਅਜੇ ਕੁਮਾਰ।
ਕੀ ਕੰਮ ਕਰਦੇ?
ਆਪਣੇ ਡਰੇਨ ਮਹਿਕਮੇ 'ਚ।
ਠੀਕ ਹੈ।
ਹਾਂਜੀ।
ਅੱਛਾ ਸਰ, ਇਸ ਵੇਲੇ ਜੇਕਰ ਸਤਲੁਜ ਕੰਢੇ ਦੀ ਗੱਲ ਕੀਤੀ ਜਾਵੇ, ਸਤਲੁਜ ਨਦੀ ਦਾ ਕੀ ਜਲ ਸਤਰ ਹੈਗਾ ਵਾ ਔਰ ਕੀ ਕਿੰਨਾ ਕੁ ਫਰਕ ਪੈ ਰਿਹਾ? ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ਾਂ ਹੋ ਰਹੀਆਂ, ਉਹਦੇ ਕਾਰਨ ਕੋਈ ਫਰਕ ਪੈ ਰਿਹਾ ਇੱਥੇ?
ਨਹੀਂ ਨਹੀਂ, ਇੰਨਾ ਫਰਕ ਨਹੀਂ ਹੈ। ਆਪਣਾ ਪਿੱਛੋਂ ਰੋਪੜ ਤੋਂ 50,000 ਪਾਣੀ ਛੱਡਿਆ ਗਿਆ।
ਕਿੰਨੇ ਵਜੇ?
12 ਵਜੇ।
ਅੱਛਾ ਜੀ।
ਔਰ ਸ਼ਾਮ ਤੱਕ ਪਤਾ ਲੱਗਣਾ ਕਿੰਨਾ ਕੁ ਪਹੁੰਚ ਗਿਆ, ਔਰ ਰਾਤ ਨੂੰ ਪਹੁੰਚ ਜੂ ਇਹਦਾ।
ਠੀਕ ਹੈ। ਪਹਿਲਾਂ ਵੀ ਛੱਡਿਆ ਗਿਆ ਸੀ?
ਹਾਂਜੀ, ਪਹਿਲਾਂ ਵੀ 40,000 ਛੱਡਿਆ ਏ, ਉਹ ਫਿਰ ਇੱਥੇ 25,000 ਪਹੁੰਚਿਆ।
ਠੀਕ ਹੈ।
ਹੁਣ 50,000 ਛੱਡਿਆ, ਹੁਣ ਪਤਾ ਕੱਲ੍ਹ ਪਹੁੰਚੂ ਕੋਈ 40,000 ਪਹੁੰਚੂ ਇੱਦਾਂ ਸਵੇਰ ਤੱਕ।
ਠੀਕ ਹੈ।
ਇੰਨਾ ਨਹੀਂ ਨਹੀਂ, ਉਹਦੇ ਨਾਲ ਕੋਈ ਖਤਰਾ ਨਹੀਂ ਹੈ ਇੱਦਾਂ।
ਕੋਈ ਖਤਰਾ ਉਹਨਾਂ ਨੂੰ?
ਠੀਕ ਹੈ।
40-50 ਹਜ਼ਾਰ ਨਾਲ ਕੋਈ ਇੰਨਾ ਖਤਰਾ ਨਹੀਂ ਹੈ।
ਖਤਰਾ ਕਿੰਨੇ ਤੇ ਹੈ?
ਖਤਰਾ ਆਪਣਾ 2.5, 2 ਲੱਖ ਦੇ, 2.5 ਲੱਖ ਦੇ, 3 ਲੱਖ ਦੇ ਇੰਨਾ ਖਤਰਾ।
3 ਲੱਖ ਮਗੀ ਕਿਊਸਸ ਪਾਣੀ ਉੱਥੋਂ ਛੱਡਿਆ ਜਾਵੇ ਤਾਂ ਇੱਥੇ ਫਰਕ ਪਊਗਾ?
ਹਾਂਜੀ, ਇੱਥੇ ਫਿਰ ਪੂਰਾ ਦਰਿਆ ਦਾ ਲੈਵਲ ਪੂਰਾ ਫੁੱਲ ਚੱਲਣਾ ਫਿਰ ਇੱਦਾਂ।
ਲੈਵਲ ਵੱਧ ਜੂਗਾ ਪੂਰਾ, ਫੁੱਲ ਹੋ ਜੂ।
ਠੀਕ ਹੈ।
ਹਾਂਜੀ।
ਤੇ ਆਸ-ਪਾਸ ਦੇ ਲੋਕਾਂ ਨੂੰ ਅਲਰਟ ਕੀਤਾ ਗਿਆ, ਅਲਰਟ ਤੇ ਰੱਖਿਆ ਗਿਆ ਵਾ?
ਹਾਂਜੀ, ਜਦੋਂ 3 ਲੱਖ ਪਾਣੀ, 2.5 ਲੱਖ, 2 ਲੱਖ ਪਾਣੀ ਛੱਡਿਆ ਜਾਵੇ, ਫਿਰ ਲੋਕਾਂ ਨੂੰ ਸੂਚਨਾ ਦਿੱਤੀ ਜਾਂਦੀ ਹੈ ਕਿ ਆਪਣਾ ਆਪਣਾ ਸਮਾਨ ਜੋ ਵੀ ਹੈ ਸੰਭਾਲ ਲਓ,
ਸੰਭਾਲ ਲਓ।
ਯਾਨੀ ਕਿ ਹਲੇ ਕੋਈ ਖਤਰਾ ਨਹੀਂ ਹੈਗਾ।
ਆਪਣਾ ਅਲੱਗ ਦੂਰ ਹੋ। ਨਹੀਂ ਨਹੀਂ, ਹਜੇ ਕੋਈ ਖਤਰਾ ਨਹੀਂ।
ਕਿੰਨਾ ਕੁ ਪਾਣੀ ਅਗਰ ਇੱਥੇ ਛੱਡਿਆ ਜਾਵੇ ਤਾਂ ਜਿਸ ਤੋਂ ਬਾਅਦ ਖਤਰੇ ਦੀ ਘੰਟੀ ਹੋ ਜਾਂਦੀ ਹੈ?
ਇਹ ਆਪਣਾ 2 ਕੁ ਲੱਖ, 2.5 ਲੱਖ, 3 ਲੱਖ ਤੱਕ ਖਤਰੇ ਦੀ ਘੰਟੀ।
ਅਗਰ 2-2.5 ਲੱਖ ਪਾਣੀ ਛੱਡਿਆ ਜਾਵੇ, ਉਸ ਤੋਂ ਬਾਅਦ ਖਤਰੇ ਦੀ ਘੰਟੀ ਹੈ, ਫਿਰ ਤੁਸੀਂ ਬੰਦ ਕਰ ਦਿੰਦੇ ਹੋ ਰਸਤਾ?
ਹਾਂਜੀ ਜੀ, ਫਿਰ ਰਸਤਾ ਬੰਦ ਕਰ ਦੇਣਾ ਇੱਦਾਂ ਆਉਣਾ ਜਾਣਾ।
ਅਜੇ ਇਹੋ ਜਿਹੀ ਕੋਈ ਸਥਿਤੀ ਤਾਂ ਨਹੀਂ ਹੈਗੀ?
ਨਹੀਂ ਨਹੀਂ, ਇਹੋ ਜਿਹੀ ਸਥਿਤੀ ਨਹੀਂ ਹੈ।
ਪ੍ਰਸ਼ਾਸਨ ਪੱਖੋਂ ਕੋਈ ਐਡਵਾਈਜ਼ਰੀ ਜਾਰੀ ਕੀਤੀ ਹੋਵੇ?
ਨਹੀਂ ਨਹੀਂ, ਅਜੇ ਕੁਛ ਵੀ ਨਹੀਂ। ਵਧੀਆ ਇੱਦਾਂ 50,000 ਛੱਡਿਆ ਵੀ ਆਸਤੇ ਆਸਤੇ ਹੁਣ ਸ਼ਾਮ ਤੱਕ ਪਤਾ ਲੱਗਣਾ।
ਬਿਲਕੁਲ ਜੀ, ਧੰਨਵਾਦ ਸਮਾਂ ਦੇਣ ਲਈ। ਇਹ ਨੇ ਅਜੇ ਕੁਮਾਰ ਜੀ, ਜਿਨ੍ਹਾਂ ਵੱਲੋਂ ਸਤਲੁਜ ਦੇ ਉੱਤੇ ਇਹਨਾਂ ਨੂੰ ਪੁਆਇੰਟ ਕੀਤਾ ਗਿਆ ਇਸ ਜਿਹੜਾ ਪਾਣੀ ਹੈ ਉਹਦੀ ਨਿਗਰਾਨੀ ਦੇ ਉੱਤੇ ਕਿ ਕਿੰਨਾ ਕੁ ਪਾਣੀ ਜਿਹੜਾ ਇਸ ਸਮੇਂ ਜਲ ਸਤਰ ਇਹਦਾ ਕਿੰਨਾ ਕੁ ਹੈ। ਸੋ ਇਹਨਾਂ ਵੱਲੋਂ ਦੱਸਿਆ ਗਿਆ ਕਿ 50,000 ਦੇ ਕਰੀਬ ਜਿਹੜਾ ਪਾਣੀ ਛੱਡਿਆ ਗਿਆ, ਸ਼ਾਮ ਤੱਕ ਜਿਹੜਾ ਲੁਧਿਆਣੇ ਪਹੁੰਚੇਗਾ, ਪਰ ਲੇਕਿਨ ਸਥਿਤੀ ਜਿਹੜੀ ਆ ਹਾਲ ਦੀ ਫਿਲਹਾਲ ਪੂਰੀ ਕੰਟਰੋਲ ਦੇ ਵਿੱਚ ਹੈ, ਕੋਈ ਇੰਨਾ ਘਬਰਾਉਣ ਦੀ ਲੋੜ ਨਹੀਂ। ਸੋ ਸਾਡੇ ਵੱਲੋਂ ਵੀ ਇਹੀ ਕਿਹਾ ਜਾਵੇਗਾ ਕਿ ਸੋਸ਼ਲ ਮੀਡੀਆ ਤੇ ਬਹੁਤ ਤਰੀਕੇ ਦੀਆਂ ਖਬਰਾਂ ਜਿਹੜੀਆਂ ਟਰੋਲ ਕੀਤੀਆਂ ਜਾ ਰਹੀਆਂ ਕਿ ਸਤਲੁਜ ਦੇ ਨੇੜਲੇ ਪਿੰਡ ਖਾਲੀ ਕਰਵਾਏ ਗਏ ਨੇ ਜਾਂ ਕੁਝ ਵੀ ਹੈ, ਇੱਦਾਂ ਦੀਆਂ ਅਫਵਾਹਾਂ ਤੇ ਧਿਆਨ ਨਾ ਦਿੱਤਾ ਜਾਵੇ। ਪ੍ਰਸ਼ਾਸਨ ਪੱਖੋਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਹੈ, ਸਿਰਫ ਉਸ ਦੇ ਬਾਰੇ ਸੋਚਿਆ ਜਾਵੇ। ਹਾਲ ਦੀ ਫਿਲਹਾਲ ਜੇ ਲੁਧਿਆਣੇ ਦੀ ਗੱਲ ਕੀਤੀ ਜਾਵੇ, ਲੁਧਿਆਣੇ ਦੇ ਵਿੱਚ ਸਤਲੁਜ ਦੇ ਕਿਨਾਰਿਆਂ ਦੀ ਸਥਿਤੀ ਜਿਹੜੀ ਆ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮੌਨਸੂਨ ਸੱਤਰ ਹੈ, ਜਿਹੜਾ ਮੌਨਸੂਨ ਹੈ ਫਿਰ ਦੁਬਾਰਾ ਰਫਤਾਰ ਫੜੇਗਾ, ਫਿਰ ਦੁਬਾਰਾ ਪਾਣੀ ਜਿਹੜਾ ਛੱਡਿਆ ਜਾਵੇਗਾ ਤੇ ਉਸ ਤੋਂ ਬਾਅਦ ਦੀ ਕੀ ਸਥਿਤੀ ਆ ਉਸ ਦੇ ਬਾਰੇ ਵੀ ਤੁਹਾਨੂੰ ਪਲ ਪਲ ਦੀ ਅਪਡੇਟ ਆ ਜ਼ਰੂਰ ਦਿੰਦੇ ਰਹਾਂਗੇ। Ludhiana ਤੋਂ Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।